ਬਹੁਤ ਦਰਦ ਕਰਦੇ ਆ ਚੀਜ਼, ਬਸ ਆਹ।
ਸਵੇਰੇ ਸ਼ਾਮ ਹੀ ਰਹਿੰਦੇ ਨੇ?
ਨਹੀਂ, ਹੁਣ ਠੀਕ ਹੈ। ਸੁਬਾਹ ਤਾਂ ਬਹੁਤ ਬਹੁਤ ਜ਼ਿਆਦਾ, ਸੁਬਾਹ ਸੁਬਾਹ।
ਹਾਰ ਸ਼ਿੰਗਾਰ ਦੇ ਦੋ ਪੱਤੇ ਲੈਣੇ ਆ।
ਅੱਛਾ ਜੀ।
ਦੋ ਗਲਾਸ ਪਾਣੀ 'ਚ ਚੰਗੀ ਤਰ੍ਹਾਂ ਉਬਾਲ ਲਓ।
ਨਹੀਂ, ਹਾਰ ਸ਼ਿੰਗਾਰ ਕੀ ਹੁੰਦਾ?
ਹਾਰ ਸ਼ਿੰਗਾਰ ਬੂਟਾ ਮਿਲ ਜੇਗਾ ਤੁਹਾਨੂੰ।
ਨਹੀਂ, ਕਿਹਦੀ ਸ਼ੌਪ ਤੋਂ?
ਕਿਸੇ ਮਾਲੀ ਨੂੰ ਕਹਿ ਦਿਓ।
ਹਾਰ ਸ਼ਿੰਗਾਰ?
ਤਾਜ਼ੇ, ਹਾਂ, ਤਾਜ਼ੇ ਪੱਤੇ ਤੋੜਨੇ ਨੇ।
ਅੱਛਾ, ਫਲ ਪੱਤਿਆਂ ਦਾ ਨਾਮ ਹੈ?
ਹਾਂਜੀ, ਪੱਤੇ।
ਠੀਕ ਹੈ।
ਬੂਟੇ ਦਾ ਨਾਮ ਹੈ ਹਾਰ ਸ਼ਿੰਗਾਰ।
ਹਾਰ ਸ਼ਿੰਗਾਰ। ਠੀਕ ਹੈ।
ਤੇ ਉਹਦੇ ਦੋ ਪੱਤੇ ਲੈ ਕੇ ਦੋ ਗਲਾਸ ਪਾਣੀ ਚੰਗੀ ਤਰ੍ਹਾਂ ਉਬਾਲੋ, ਇੱਕ ਗਲਾਸ ਦੇ ਕਰੀਬ ਰਹਿ ਜੇ, ਉਹਨੂੰ ਸਵੇਰੇ ਸ਼ਾਮ ਪੀਣਾ ਬਸ।
ਠੀਕ ਹੈ।
ਨੋਰਮਲ ਕਰਕੇ।
ਠੀਕ ਹੈ।
ਤੇ ਇਹ ਇੱਕ ਹਫ਼ਤਾ ਲਗਾਤਾਰ ਪੀਣਾ ਹੈ।
ਠੀਕ ਹੈ।
ਇਸ ਤੋਂ ਫਾਲਤੂ ਨਹੀਂ।
ਠੀਕ ਹੈ।
ਇੱਕ ਹਫ਼ਤੇ ਤੋਂ ਵੱਧ ਨਹੀਂ। ਤੇ ਹਫ਼ਤੇ ਦੇ ਬਾਅਦ ਇੱਕ ਚਮਚ ਸੁੱਕਾ ਧਨੀਆ, ਆਮ ਘਰਾਂ 'ਚ ਹੁੰਦਾ।
ਨਹੀਂ, ਉਹ ਮੈਂ ਪਾਣੀ 'ਚ ਡੁਬੋ ਕੇ ਪੀ ਰਹੀ ਹਾਂ।
ਕਿੰਨੇ ਸਮੇਂ ਤੋਂ ਪੀ ਰਹੇ ਹੋ? ਉਹਨੂੰ ਉਬਾਲਣਾ ਹੈ।
ਨਹੀਂ, ਉਬਾਲ ਕੇ ਨਹੀਂ, ਮੈਂ ਰਾਤ ਨੂੰ ਭਿਉਂ ਦਿੰਦੀ ਹਾਂ, ਸੁਬਾਹ ਪੀਂਦੀ ਹਾਂ।
ਉਹਨੂੰ ਉਬਾਲਣਾ ਹੈ।
ਠੀਕ ਹੈ।
ਉਬਾਲ ਕੇ ਇੱਕ ਗਲਾਸ 'ਚ ਥੋੜ੍ਹਾ ਰਹਿ ਜੇ।
ਠੀਕ ਹੈ। ਠੀਕ ਹੈ।
ਉਹ ਸਿਪ ਸਿਪ ਕਰਕੇ ਪੀਣਾ ਚਾਹ ਦੀ ਤਰ੍ਹਾਂ।
ਠੀਕ ਹੈ।
ਉਹ 21 ਦਿਨ ਪੀਣਾ।
ਠੀਕ ਹੈ।
7 ਦਿਨ ਪਹਿਲਾਂ ਇਹ ਕਰ ਲਓ।
ਬਸ ਮੈਂ ਗਰਮ ਨਹੀਂ ਕਰਦੀ, ਮੈਂ ਰਾਤ ਨੂੰ ਭਿਉਂ ਤਾਂ ਸੁਬਾਹ ਉਵੇਂ ਪੀ ਲੈਂਦੀ ਹਾਂ।
ਉਹਦੀ ਵਰਤੋਂ ਕਰੋ 21 ਦਿਨ। ਇਹਦੇ ਤੇ ਬਹੁਤ ਪੇਸ਼ੈਂਟ ਨੇ ਜਿਹੜੇ ਥਾਇਰਾਇਡ ਦੇ ਓਕੇ ਹੋ ਗਏ ਨੇ 21 ਦਿਨ ਧਨੀਆ ਉਬਾਲ ਕੇ ਪੀਣ ਨਾਲ ਹੀ।
ਠੀਕ ਹੈ।
ਬਹੁਤ ਕੰਮ ਕਰਦਾ।
ਨਹੀਂ, ਉਹ ਤਾਂ ਮੇਰੇ ਸਾਡੇ ਖੁਦ ਠੀਕ।